ਮਾਤਾ ਇਹ ਕੀ ਮਸਲਾ ਹੈ ਜਿਹੜਾ ਇੱਥੇ ਆਪਣਾ ਧਰਨਾ ਲਾਇਆ ਗਿਆ ਜੀ ਇੱਥੇ ਆਪਣਾ ਕਸੂਖਾਨਾ ਪਿੰਡ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡਾ ਇੱਥੇ ਇਹ ਪਿੰਡ ਕਸੂਖਾਨੇ ਦਾ ਮਸਲਾ ਹੈਗਾ ਇਹ ਜਿਹੜਾ ਗੰਦਾ ਸੇਬਰੀਜ ਮੋੜਾ ਤੋਂ ਆ ਰਿਹਾ ਹੈ ਇਹ ਜਿਹੜਾ ਸੁਖਵੀਰ ਸਿੰਘ ਮੈਸਰਖਾਨਾ ਐਮ ਐਲ ਏ ਆ ਉਹ ਗੰਦੇ ਪਾਣੀ ਦਾ ਸੇਬਰੀਜ ਦਾ ਵਿਕਾਸ ਪਿੰਡ ਦੇ ਵਿੱਚ ਦੀ ਕੱਢਿਆ ਜਾ ਰਿਹਾ ਹੈ ਤੇ ਉਹ ਪਿੰਡ ਵਾਲੇ ਇਹ ਗੱਲ ਕਹਿ ਰਹੇ ਆ ਕਿ ਇਹ ਸਾਡੀ ਬਾਹਰਲੀ ਫਿਰਨੀ ਤੇ ਕੱਢਿਆ ਜਾਵੇ ਇੱਥੇ ਸਾਡਾ ਗਰੀਬ ਪਿੰਡ ਹੈ ਤੇ ਪਿੰਡ ਦੇ ਵਿੱਚ ਸਾਡੇ ਇੱਥੇ ਜਿਹੜਾ ਰਸਤਾ ਹੈਗਾ ਪਿੰਡਾਂ ਦੀਆਂ ਬਿਘਾਂ ਗਲੀਆਂ ਉਹਨਾਂ ਦੇ ਵਿੱਚ ਮੋਟਰਾਂ ਲੱਗੀਆਂ ਬਾਕੀ ਸਾਡੇ ਪੀਣ ਦਾ ਪਾਣੀ ਚੰਗਾ ਨਹੀਂ ਉਹਦਾ ਕਰਕੇ ਸਾਨੂੰ ਵਾਟਰ ਬਾਕਸ ਦਾ ਪਾਣੀ ਪੀਂਦਾ ਪੀਣਾ ਪੈਂਦਾ ਵਾਟਰ ਬਾਕਸ ਦੀਆਂ ਜਿਹੜੀਆਂ ਟੂਟੀਆਂ ਲੱਗੀਆਂ ਉਹ ਗੰਦੇ ਪਾਣੀ ਦੇ ਛੇਬਰੀਜ ਵਾਲੇ ਸਾਰੇ ਸਾਡੀਆਂ ਪਾਈਪਾਂ ਭੰਨ ਦੇਣਗੇ ਤੇ ਜਿਹੜੇ ਸਾਡੇ ਲੈਟ੍ਰੀਨਾਂ ਦਾ ਡੱਗ ਹੈ ਉਹ ਵੀ ਸਾਡੇ ਬੀਹਾਂ ਦੇ ਵਿੱਚ ਬਣੇ ਹੋਏ ਆ ਉਹ ਡੱਗ ਤੋੜ ਦੇਣਗੇ ਤੇ ਸਾਡੇ ਪਾਣੀ ਦਾ ਜਿੰਨਾ ਵੀ ਵਿਕਾਸ ਹੈ ਸਾਰਾ ਖਤਮ ਹੋ ਜਾਊਗਾ 2-4 ਮਹੀਨੇ ਅਸੀਂ ਗ੍ਰੀਨ ਪਿੰਡ ਕੁਝ ਕਰ ਨਹੀਂ ਸਕਦੇ ਤੇ ਪਾਣੀ ਕਿੱਥੋਂ ਪੀਵਾਂਗੇ ਜਿਹੜੀਆਂ ਸਾਡੀਆਂ ਮੋਟਰਾਂ ਸਾਡੇ ਘਰ ਛੋਟੇ ਆ ਮੋਟਰਾਂ ਸਾਡੀਆਂ ਬੀਹੇ ਚ ਤੇ ਪਾਈਪਾਂ ਅਸੀਂ ਅੰਦਰ ਪਾਈਆਂ ਹੋਈਆਂ ਇਸ ਕਰਕੇ ਇਹ ਮਸਲਾ ਹੈ ਜੀ ਪਿੰਡ ਦਾ ਤੇ ਇਹ ਸੁਖਵੀਰ ਤੇ ਪ੍ਰਸ਼ਾਸਨ ੱੱਕੇ ਨਾਲ ਇੱਥੋਂ ਦੀ ਪਾਈਪਾਂ ਫਵਾ ਰਿਹਾ ਹੈ ਇਹ ਤੱਕਾ ਨਹੀਂ ਅਸੀਂ ਇਹਨਾਂ ਦੇ ਨਾਲ ਸਿੱਧੂਪੁਰ ਖਸਾਨ ਯੂਨੀਅਨ ਖੜੇ ਆਂ ਇਹ ਤੱਕਾ ਅਸੀਂ ਨਹੀਂ ਹੋਣ ਦੇਵਾਂਗੇ ਅਸੀਂ ਇਹ ਪਿੰਡ ਦੀ ਫਿਰਨੀ ਤੋਂ ਤੇ ਜਾਂ ਛੜਕ ਤੋਂ ਜਿਵੇਂ ਪਿੱਛੇ ਤੋਂ ਛੜਕ ਤੋਂ ਮੋੜੋਂ ਤੋਂ ਪਾਣੀ ਆਊਗਾ ਓਵੇਂ ਜਿਵੇਂ ਅੱਗੇ ਲਜਾਇਆ ਜਾਵੇ ਜੇ ਮੈਸਰਖਾਨੇ ਨੇ ਕੰਮ ਵਿੱਢਿਆ ਐਮਐਲਏ ਨੇ ਤਾਂ ਆਪ ਦਾ ਕੰਮ ਆਪ ਪੂਰ ਚੜਾਵੇ ਤੇ ਅਸੀਂ ਸਿੱਧੂਪੁਰ ਯੂਨੀਅਨ ਨਾਲੇ ਇਹਨਾਂ ਦੇ ਹਰ ਵਕਤ ਨਾਲ ਖੜੇ ਆਂ ਤੇ ਪਿੰਡ ਦੇ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ ਅੱਜ ਇਸ ਪਿੰਡ ਦੇ ਵਿੱਚ ਹੁੰਦਾ ਕੱਲ ਨੂੰ ਕਿਸੇ ਹੋਰ ਪਿੰਡ ਦੇ ਵਿੱਚ ਤੱਕਾ ਹੋਊਗਾ ਅਸੀਂ ਇਸ ਤਰ੍ਹਾਂ ਠੱਕਾ ਨਹੀਂ ਅਸੀਂ ਚੱਲਣ ਦੇਵਾਂਗੇ ਤੇ ਇਹ ਪਾਣੀ ਦਾ ਵਿਕਾਸ ਜਿੱਥੋਂ ਦੀ ਬਣਦਾ ਉੱਥੋਂ ਦੀ ਕੱਡੇ ਮੈਸਰਖਾਨਾ ਪਿੰਡ ਦੇ ਵਿੱਚ ਇਸ ਤਰ੍ਹਾਂ ਬੰਗਾਂ ਦੇ ਵਿੱਚ ਪਾਣੀ ਪਾ ਕੇ ਨਹੀਂ ਅਸੀਂ ਜਾਣ ਦੇਵਾਂਗੇ ਇਹ ਅਸੀਂ ਪ੍ਰਸ਼ਾਸਨ ਨੂੰ ਤੇ ਐਮਐਲਏ ਸੁਖਵੀਰ ਸਿੰਘ ਨੂੰ ਮੈਸਰਖਾਨੇ ਨੂੰ ਅਸੀਂ ਅਪੀਲ ਕਰਦੇ ਹਾਂ ਅਸੀਂ ਕੋਈ ਬੇਨਤੀ ਨਹੀਂ ਕਰਦੇ ਇਹਨਾਂ ਦੇ ਮੂਹਰੇ ਅਸੀਂ ਇਹਨੂੰ ਅਪੀਲ ਕਰਦੇ ਹਾਂ ਕਿ ਆਪਦੇ ਪਾਣੀ ਦਾ ਵਿਕਾਸ ਹੈ ਜਿਹੜਾ ਚاہے ਛੜਕ ਦੇ ਨਾਲ ਜਾਵੇ ਚਾਹੇ ਕਿਸੇ ਰੋਡ ਦੇ ਨਾਲ ਜਾਵੇ ਜਿੱਥੋਂ ਦੀ ਕੋਈ ਨਾ ਕੋਈ ਨਾਲ ਕੋਲੇ ਨਕਸ਼ੇ ਨਾ ਇਹਨਾਂ ਕੋਲੇ ਕੋਈ ਚੀਜ਼ ਹੈ ਇਹ ਸਾਰੀ ਤੱਕਾਛਾ ਹੀ ਚੱਲਦੀ ਹੈ ਇਹ ਅਸੀਂ ਤੱਕਾਛਾ ਹੀ ਨਹੀਂ ਹੋਣ ਦੇਵਾਂਗੇ ਇੰਨੀ ਬੇਨਤੀ ਮੈਂ ਕਰਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਸਭ ਤੋਂ ਪਹਿਲਾਂ ਤਾਂ ਆਈ ਹੋਈ ਸੰਗਤ ਨੂੰ ਗੱਜ ਕੇ ਬਲਾਉ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਕਾਫੀ ਦਿਨਾਂ ਤੋਂ ਮਸਲਾ ਜੋ ਭਖ ਰਿਹਾਗਾ ਜੋ ਖਸੋਹ ਖਾਨੇ ਦੇ ਵਿੱਚ ਸੀਵਰੇਜ ਪਾਏ ਜਾ ਰਹੇ ਨੇਗੇ ਇਹ ਜੋ ਇਥੋਂ ਦਾ ਐਮਐਲਏ ਮਾਈ ਸਰਖਾਨਾ ਸੁਖਵੀਰ ਸਿੰਘ ਜੀ ਉਹ ਤੱਕੇ ਨਾ ਇਹ ਪਿੰਡ ਦੇ ਵਿੱਚ ਦੀ ਪਾਈਪ ਲੰਘਾ ਰਿਹਾਗਾ ਤੇ ਇਹ ਜਿਹੜੇ ਸੀਵਰੇਜ ਪਾਏ ਪਾਏ ਮੋੜਾਂ ਤੋਂ ਆ ਰਿਹਾਗਾ ਤੇ ਪਿੰਡ ਦਾ ਕਹਿਣਾਗਾ ਵੀ ਜਿਹੜੇ ਇਹ ਪੈਪਾਇ ਜਾ ਰਹੇ ਹੈਗੇ ਉਹ ਸੜਕ ਦੇ ਮੇਨ ਸੜਕ ਦੇ ਉੱਤੋਂ ਦੀ ਜਾ ਰਹੇ ਹੈਗੇ ਜਾਨੀ ਕਿ ਉਧਰ ਦੀ ਬਾਇਆ ਜੋ ਵੱਡੇ ਰੋਡ ਉੱਪਰ ਦੀ ਉਹ ਕਟਾਗਾ ਇਹ ਜਾਣ ਕੇ ਜਾਨ ਬੁੱਝ ਕੇ ਪੰਗਾ ਲੈ ਰਿਹਾ ਹੈਗਾ ਇਹ ਪਿੰਡ ਨਾਲ ਇਹ ਜਾਣ ਕੇ ਪਿੰਡ ਨੂੰ ਪਰੇਸ਼ਾਨ ਕਰਨ ਵਾਸਤੇ ਪੈਪ ਤੱਕੇ ਸ਼ਾਹੀ ਨਾਲ ਇੱਕ ਆਪਾਂ ਕਹਿ ਦਈਏ ਵੀ ਆਪਦੀ ਜੋ ਹੈਂਕੜੀ ਐਮ ਐਲ ਏ ਦੀ ਉਹ ਆਪਦੀ ਹੈਂਕੜੀ ਪਗਾਉਣ ਦੀ ਖਾਤਰ ਉਹ ਇੱਥੋਂ ਦੀ ਸੀਵਰੇਜ ਨਗਾ ਰਿਹਾ ਹੈਗਾ ਅਸੀਂ ਉਹਨੂੰ ਕਹਿਣਾ ਚਾਉਂਦੇ ਆਂ ਵੀ ਜੇ ਤੂੰ ਪਾਈਪ ਨਗਾਉਣਾ ਤੂੰ ਪਹਿਲਾਂ ਤਾਂ ਆਪਦੇ ਘਰ ਕੋਲੇ ਪਾ ਕੇ ਦਿਖਾ ਤੈਨੂੰ ਫੇਰ ਪਤਾ ਲੱਗੂਗਾ ਵੀ ਕੀ ਔਖਾ ਉਹਦੇ 'ਚ ਜੇਕਰ ਇੱਥੋਂ ਦੀ ਪਾਈਪ ਲੀਕ ਹੁੰਦਾਗਾ ਉਹ ਪਿੰਡ ਨੂੰ ਕਿੰਨੀ ਔਖੀ ਹੋਊਗੀ ਤੇ ਆਇਆ ਉੱਥੇ ਕਿਉਂਕਿ ਕੀ ਪਤਾ ਕਹੇ ਜਾਂ ਗੰਦਾ ਪਾਣੀ ਆਊਗਾ ਇੱਥੋਂ ਬਿਮਾਰੀਆਂ ਫੈਲਣਗੀਆਂ ਇੱਥੋਂ ਦੇ ਜੋ ਜਵਾਕ ਆਗੇ ਜਿਵੇਂ ਹੁਣ ਮਾਤਾ ਜੀ ਨੇ ਕਿਹਾਗਾ ਵੀ ਇੱਥੇ ਟੂਟੀਆਂ ਦੇ ਪਾਈਪ ਵੀ ਜੋ ਇੱਥੋਂ ਦੇ ਲੰਘਦੇ ਨੇਗੇ ਜੇਕਰ ਉਹ ਪਾਣੀ ਇਹ ਸੀਵਰੇਜ ਵਾਲੇ ਪਾਉਂਦੇ ਆ ਜੇਕਰ ਉਹ ਪਾਣੀ ਵਿੱਚ ਮਿਲਦਾਗਾ ਉਹ ਗਾਹਾਂ ਟੂਟੀਆਂ ਦੇ ਵਿੱਚ ਵੀ ਜਾ ਸਕਦਾਗਾ ਉਹ ਆਪਣੇ ਲਈ ਸਿਹਤ ਦੇ ਲਈ ਬਹੁਤ ਹਾਨੀਕਾਰਕਾ ਇਹਨਾਂ ਕੁਝ ਕਹਿੰਦਾ ਹੋਇਆ ਖੇਮਾ ਦੇ ਹੱਚ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਵੀਰੋ ਫਤਿਹ ਦੀ ਸਾਂਝ ਪਾ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਿੰਡ ਕਸੋਖਾਨਾ ਦੇ ਵਿੱਚ ਜੋ ਕਿ ਸ਼ਿਵਰਾ ਦੀਆਂ ਪਪਾ ਪਾਰੇਗਾ ਇਹ ਬਹੁਤ ਗਲਤ ਕੰਮ ਕਰ ਰਿਹਾ ਹੈ ਐਮਐਲਏ ਇਸ ਕਰਕੇ ਇਸ ਦੇ ਮਸਲੇ ਦੇ ਵਿੱਚ ਅਸੀਂ ਇੱਥੇ ਕਿਸਾਨ ਜੂਨੇ ਹੋਣਾ ਪੱਤੀ ਹੋਈਆਂ ਸਿੱਧੂਪੁਰ ਜਥੇਬੰਦ ਇਸ ਕਰਕੇ ਕਿ ਇਹ ਪਾਇਪਾ ਅਸੀਂ ਇੱਥੇ ਨਹੀਂ ਪੈਣ ਦੇਵਾਂਗੇ ਇਸ ਪਿੰਡ ਦਾ ਕਹਿਣਾ ਹੈ ਕਿ ਇਹ ਐਮਐਲਏ ਨੂੰ ਇਹੀ ਹੀਰਕਾ ਹੈ ਕਿ ਇਸ ਐਮਐਲਏ ਨੂੰ ਇਸ ਪਾਰਟੀ ਨੇ ਵੋਟਾ ਨਹੀਂ ਪਈਆਂ ਇਹ ਖੇਵਾਜੀ ਦੇ ਵਿੱਚ ਇਹ ਪਾਇਪਾ ਇੱਥੋਂ ਦੀ ਪਵਾ ਰਿਹਾ ਹੈਗਾ ਇਹ ਪਾਇਪਾ ਕਿਸੇ ਨਿਕਲੀਆਂ ਤਾਂ ਮੇਨ ਰੋਡ ਉੱਤੋਂ ਦੀ ਹੈਗਾ ਪਰ ਪਵਾ ਇਹ ਪਿੰਡ ਵਿੱਚ ਦੀ ਰਿਹਾ ਇਹ ਬਹੁਤ ਹੀ ਗਲਤ ਕੰਮ ਕਰ ਰਿਹਾ ਹੈਗਾ ਇਸ ਕਰਕੇ ਅਸੀਂ ਇਸ ਪਿੰਡ ਦੇ ਨਾਲ ਇਸ ਟਾਈਮ ਖੜੇ ਹਾਂ ਤੇ ਖੜੇ ਹੀ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ